ਮੇਰਾ ਨਾਮ ਹੈਗਾ ਹਰਜੋਤ ਸਿੰਘ। ਮੈਂ ਜ਼ੀਰਕਪੁਰ ਬਲਟਾਨਾ ਦੇ ਏਰੀਆ 'ਚ ਮੇਰਾ ਘਰ ਹੈ। ਮੇਰਾ ਬਿਜਲੀ ਦਾ ਬਿੱਲ ਇੱਕ ਸਮਝ ਲਓ ਇੱਕ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਨ ਦਾ ਇੱਕ ਤਰੀਕਾ ਹੈ ਕਿ ਤੁਹਾਡੇ ਰਾਈਟਸ ਕੀ ਕੀ ਹੈਗੇ।
ਪਹਿਲੇ ਇਹ ਸੀ ਕਿ ਵੀ ਅਸੀਂ ਇੱਕ ਪਾਰਟਿਕੂਲਰ ਰਕਮ ਜੋ ਗਵਰਨਮੈਂਟ ਨੂੰ ਦੇਣੀ ਦੇਣੀ ਹੈ ਬਿਜਲੀ ਦੇ ਬਿੱਲ ਦੇ ਰੂਪ ਤੇ, ਈਵਨ ਹੈ ਕਦੀ 5000, ਕਦੀ 6000, ਕਦੀ ਐਵੇਂ ਦੇਣਾ ਹੀ ਦੇਣਾ ਸੀ। ਹੁਣ ਸਾਡੀ ਉਹ ਰਕਮ ਬਚ ਰਹੀ ਹੈ, ਲੇਡੀਜ਼ ਆਪਣੇ ਮਤਲਬ ਹੋਰ ਖਰਚੇ ਪੂਰੇ ਕਰਦੀਆਂ ਨੇ।
ਥਿੰਕਿੰਗ ਇਹ ਹੋਣੀ ਚਾਹੀਦੀ ਹੈ ਸਾਡੀ ਸਰਕਾਰਾਂ ਦੀ ਕਿ ਲੋਕਾਂ ਨੂੰ ਬੈਨੀਫਿਟ ਕਿਸ ਤਰੀਕੇ ਦਿੱਤਾ ਜਾਏ, ਚਾਹੇ ਉਹ ਬਿਜਲੀ ਦੇ ਰੂਪ 'ਚ ਦਿੱਤਾ ਜਾਏ ਜਾਂ ਮੈਡੀਕਲ ਫੈਸਿਲਿਟੀ ਦੇ ਰੂਪ 'ਚ ਦਿੱਤਾ ਜਾਏ ਜਾਂ ਫਿਰ ਐਨੀ ਅਦਰ ਐਜੂਕੇਸ਼ਨ ਜੋ ਮੋਸਟ ਇੰਪੋਰਟੈਂਟ ਚੀਜ਼ ਹੈਗੀ ਹੈ। ਐਟਲੀਸਟ ਮੈਂ ਪਰਸਨਲੀ ਸੋਚਾਂ ਤੇ ਮੇਰੇ ਨਾਲ ਤੇ ਇੱਦਾਂ ਹੋਇਆ ਕਿ ਮੈਂ ਪਹਿਲੇ 4-4, 5-5 ਹਜ਼ਾਰ ਮਹੀਨੇ ਦੇ ਬਿੱਲ ਆਉਂਦੇ ਹੁੰਦੇ ਸੀ ਤੇ ਹੁਣ ਉਹ ਬਿਲਕੁਲ ਹੀ ਬੰਦ ਹੋ ਗਏ ਆ, ਤੇ ਮੈਂ at least I use that money in the education of my parents, ਚਾਹੇ ਮੈਂ ਉਹਨਾਂ ਨੂੰ ਲੈਪਟਾਪ ਲੈ ਕੇ ਦੇਵਾਂ ਅੱਛਾ ਐਜੂਕੇਸ਼ਨ ਵਾਸਤੇ, ਤੇ ਉਹ ਮੇਰੇ ਲਈ ਈਜ਼ੀ ਹੋ ਗਿਆ ਥੋੜ੍ਹਾ।
ਤੇ ਪਹਿਲੇ ਇਹ ਹੁੰਦਾ ਸੀ, ਬੰਦਾ ਸੋਚਦਾ ਸੀ ਕਿ ਵੀ ਅਸੀਂ ਇਹ ਰਕਮ ਤੇ ਅਸੀਂ ਛੇੜਨੀ ਨਹੀਂ, ਕਿ ਅਸੀਂ ਇਹ ਬਿਜਲੀ ਦੇ ਬਿੱਲ ਵਿੱਚ ਹੀ ਜਾਣੀ ਹੈ, ਤੇ ਹੁਣ ਸਾਨੂੰ ਇਹ ਫਾਇਦਾ ਹੈ ਕਿ ਸਾਡਾ 4-5 ਹਜ਼ਾਰ ਰੁਪਏ ਮਹੀਨਾ ਬਚ ਰਿਹਾ ਹੈ।
ਪੰਜਾਬ ਸਰਕਾਰ ਤੇ ਬਹੁਤ ਅੱਛਾ ਇਹਨਾਂ ਦਾ ਇਨੀਸ਼ੀਏਟਿਵ ਹੈਗਾ ਇਹ ਵਾਲਾ, ਤੇ ਇਹਦੇ ਨਾਲ ਲੋਕਾਂ ਨੂੰ ਇੱਕ ਡਿਸਪਲਿਨ ਵੀ ਪੈਂਦਾ ਕਿ ਜੋ ਜਿਹੜਾ ਲਿਮਿਟ ਇਹਨਾਂ ਨੇ ਸੈੱਟ ਕੀਤੀ ਹੈ 600 ਯੂਨਿਟਸ, ਤੇ ਲੋਕਾਂ ਨੂੰ ਆਦਤ ਪੈਂਦੀ ਹੈ ਕਿ ਇੱਕ ਲਿਮਿਟ 'ਚ ਰਹਿਣ ਦੀ, ਤਾਂ ਕਿ ਉਹਨਾਂ ਦਾ ਬਿੱਲ ਲਿਮਟਿਡ ਆਉਣ। ਤੇ ਬਹੁਤ ਅੱਛਾ ਇਨੀਸ਼ੀਏਟਿਵ ਹੈਗਾ ਹੈ।
ਅੱਛਾ ਕੰਮ ਕਰ ਰਹੀ ਹੈ ਪੰਜਾਬ ਸਰਕਾਰ, ਇਹ ਵੇ ਕਿ ਅੱਛਾ ਬੈਨੀਫਿਟ ਦੇ ਰਹੀ ਹੈ। ਇਸ ਨਾਲ ਇਹ ਹੋ ਰਿਹਾ ਕਿ ਅਸੀਂ ਇਹ ਜੋ ਬਿਜਲੀ ਦਾ ਬਿੱਲ ਸਾਡਾ ਨਹੀਂ ਆ ਰਿਹਾ ਹੈ, ਅਸੀਂ ਇਹ ਜਿਹੜੀ ਅਮਾਉਂਟ ਹੈ ਅਸੀਂ ਆਪਣੇ ਬੱਚਿਆਂ ਦੇ ਫਿਊਚਰ ਤੇ ਜਾਂ ਕਿਸੇ ਇਸ ਅੱਛੀ ਜਗ੍ਹਾ ਲਗਾ ਪਾ ਰਹੇ ਹਾਂ।